ਮਾਦੇ ਕਿਰਤੰਦੇ ਆ ਇਹ ਪਿੰਡ ਦਰਗਾਵਾਜ ਜੀ ਡਿਸਟ੍ਰਿਕਟ ਗਰਦਾਸਪੁਰ ਤਹਿਸੀਲ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਹਸਾਬ ਦਾ ਸਰਪੰਚ ਗਰਮੇਸ਼ ਸਿੰਘ ਦਰਗਾਵਾਜ ਇਹ ਜਿਹੜਾ ਸਾਰਾ ਸਾਡਾ ਛੱਡ ਦਾ ਨੁਕਸਾਨ ਹੋਇਆ ਹੈ ਸਰਵਨ ਸਿੰਘ ਗਰਾਇਆ ਸਰਦਾਰ ਬਲਕਰ ਸਨ ਆਫ ਸਰਦਾਰ ਬਲਕਾਰ ਸਿੰਘ ਗਰਾਇਆ ਦੇ ਇਹ ਜਿਹੜਾ ਛੱਡ ਦਾ ਨੁਕਸਾਨ ਹੋਇਆ ਜੀ ਇਹਦੇ ਨਾਲ ਹੀ ਟਰਾਂਸਫਾਰਮਰ ਇੱਕ ਡਿੱਗਾ ਹੈ ਇਹ ਜਿਹੜਾ ਇਹਨਾਂ ਦਾ ਨੁਕਸਾਨ ਹੈ ਘਟੋ ਘਟ ਕੋ 12 14 ਲੱਖ ਰੁਪਏ ਦਾ ਹੋਇਆ ਕਿਉਂਕਿ ਡਬਲ ਸਟੋਰੀ ਛੱਡੀਗਾ ਇਹਦੇ ਵਿੱਚ 3000 ਚੂਚਾ ਹੈਗਾ ਜਿਹੜਾ ਉਹ ਸਾਰਾ ਦਾ ਸਾਰਾ ਮਾਰਿਆ ਗਿਆ ਵਾ ਕਿਉਂਕਿ ਅਜੇ ਥੱਲੇ ਆਏ ਆ ਬਹੁਤ ਜ਼ਿਆਦਾ ਤੇ ਉਤੋਂ ਮਲ ਬਚਕਣ ਦੇ ਮਜ਼ਦੂਰ ਤੁਸੀਂ ਵੇਖਿਆ ਹੀ ਆ ਅਜੇ ਚੁੱਕੇ ਗਏ ਦਾ ਫਿਰ ਪਤਾ ਕੋਈ ਲੱਗੂਗਾ ਕਿਉਂਕਿ 3000 ਚੂਚਾ ਜਿਹੜਾ ਉਹਨਾਂ ਦੇ ਦਸਿਆ ਵੀ 28 29 ਦਿਨ ਦਾ ਅਜੇ ਹੋ ਗਿਆ ਸੀਗਾ ਤੇ ਪਹਿਤੀਆਂ ਦਿਨਾਂ ਦਾ ਤੁਹਾਨੂੰ ਪਤਾ ਚੂਚਾ ਨਿਕਲ ਜਾਂਦਾ ਕਿਉਂਕਿ ਜਿਹੜਾ ਮਾਲ ਹੀ ਸਾਰਾ ਬਣ ਕੇ ਬਿਲਕੁਲ ਤਿਆਰ ਹੋਇਆ ਸੀਗਾ ਤੇ ਇਹ ਕੁਦਰਤੀ ਆਫਤ ਹੋਂ ਕਰਕੇ ਜਿਹੜਾ ਹੈ ਇਹ ਇਨਾ ਵੱਡਾ ਨੁਕਸਾਨ ਜਿਹੜਾ ਇਹ ਹੋ ਗਿਆ ਵਾ ਕੁਝ ਬੱਚੇ ਵਿੱਚੋਂ ਵਜਨਦਾ ਕੋਈ ਹਿੱਸਾ ਹੈ ਸਰ ਕੋਈ ਲਾਲ ਦਾ ਲੱਗਦਾ ਨਹੀਂ ਵੇਖੋ ਜੇ ਜੇ ਤੱਕ ਆਪਾਂ ਕੋ ਥੱਲੇ ਮਲਬਾ ਨਹੀਂ ਚੁੱਕਿਆ ਜਾਂੜਿਆ ਤੇ ਤੁਹਾਨੂੰ ਐਨਐਸਆਰ ਤੇ ਜਿਹੜੇ ਘੁੱਟ ਕੇ ਮਰ ਜਣਗੇ ਜਾਂ ਜਦੋਂ ਉਤੋਂ ਡਿੱਗਦਾ ਆ ਛੱਤ ਡਿੱਗਦੀ ਆ ਤੇ ਇਹਨਾਂ ਦੇ ਵਿੱਚ ਕਿੰਨੀ ਕਿ ਜਾਨ ਹੁੰਦੀ ਆ ਜਿਹੜਾ ਪੀ ਬਾਜ ਜਾਣਗੇ ਕਿੰਨੇ ਚੱਲੇ ਜਿਹੜੇ ਲੋ ਲੱਗੇਗੇ ਇਹ ਮਜ਼ਦੂਰ ਸਵੇਰੇ ਦੇ ਲੱਗੇ ਜੀ ਹਾਂ ਜੇ ਤੱਕ ਜਿਹੜੇ ਮਤਲਬ ਕੋਈ ਨਹੀਂ ਨਹੀਂ ਆਜੇ ਤਾਂ ਜਿਹੜਾ ਕੋ ਨਿਕਲਦਾ ਮਰਿਆ ਨਿਕਲਦਾ ਜਾਂ ਥੱਲੇ ਆ ਤੁਹਾਡੇ ਉੱਥੇ ਵਿਖਾਲੇ ਨਿਕਲਣਾ ਜੀਦਾ ਤੇ ਨਿਕਲਣਾ ਦੇਖੋ ਜੀਦਾ ਦਿਨ ਦੇ ਚਿਰਾਂ ਬਾਅਦ ਨਿਕਲਣਾ ਕੋ ਮੁਸ਼ਕਲ ਹੋ ਜਾਂਦਾ ਨਾ ਕਿਦਾ ਸਾਫ ਕੋਟ ਜੂਗਾ ਤੇ ਨਿਕਲਣਾ ਤਾਂ ਬਹੁਤ ਮੁਸ਼ਕਲ ਹੈ ਕਿੰਨੇ ਵਜੇ ਦੇਰ ਰਾਤ ਜਿਹੜਾ ਤਫਾਨ ਆਇਆ ਇਹ ਰਾਤੀ 10 ਵਜੇ ਦੇ ਕਰੀਬ ਜਿਹੜਾ ਤੂਫਾਨ ਆਇਆ ਜੀ ਤੇ ਉਦੋਂ ਹੀ ਇਹ ਡਗਾ ਆ ਇਹ ਰਾਤ ਨੂੰ ਇਹ ਚੀਜ਼ ਲੱਗ ਪਈ ਹਾਂਜੀ ਰਾਤ ਹੀ ਫਿਰ ਇਹਨਾਂ ਫੋਨ ਕੀਤਾ ਹੈਗਾ ਵੀ ਇਦਾਂ ਸਾਡੇ ਤੂਫਾਨ ਆਇਆ ਤੇ ਉਹਦੇ ਨਾਲ ਜਿਹੜਾ ਛੱਡ ਡਿੱਗ ਪਿਆ ਉਹ ਲੱਗ ਕੇ ਮਤਲਬ ਕਿਵੇਂ ਜਿਹੜਾ ਦੇ ਦੇ ਨਕਸਾਨ ਕਿੰਨਾ ਦਾ ਹੋਤ ਜਿਆਦਾ ਹੁੰਦੀ ਸ਼ੰਤਰ ਹਾਡ ਦੇਖੋ ਪਾਜੀ ਲਾਗੇ ਲਾਗੇ ਹੋਰ ਜਿਹੜਾ ਨੁਕਸਾਨ ਹੋਇਆ ਵਾ ਆ ਲਾਗੇ ਹਨ ਸਵੇਰੇ ਪਤਾ ਲੱਗਾ ਵੀ ਗੁਜਰਾਂ ਦੇ ਜਿਹੜਾ ਮੱਝਾਂ ਸੜਗੀਆਂ ਨੇ ਕੋਈ 30 40 ਮੱਝਾਂ ਸੜੀਆਂ ਕੋਈ ਬੱਕਰੀਆਂ ਨੇ ਕੋਈ ਘੋੜੀ ਸੜੀ ਆ ਨਾਲੇ ਟਰੈਕਟਰ ਸੜ ਗਿਆ ਤੇ ਹੋਰ ਲੋਕਾਂ ਦਾ ਜਿਹੜਾ ਭਾਰੀ ਨੁਕਸਾਨ ਜਿਹੜਾ ਇਹ ਹੋਇਆ ਜੀ ਹਣ ਪਹਿਲਾਂ ਵੀ ਅਕਸਰ ਜਿਹੜੇ ਨੇਰੀਆਂ ਦਾ ਤੂਫਾਨੇ ਹੋ ਜਾਂਦੇ ਰਿਹਾ ਇਹਦੇ ਵਿੱਚ ਉਹਨੇ ਕਿੰਨੀ ਕੱਦ ਪੈ ਲਈ ਹੁੰਦੀ ਸੀ ਇਹ ਦੇਖੋ ਜੀ ਇਹ ਰਤੀ ਤੂਫਾਨ ਨਹੀਂ ਇੰਨਾ ਜਿਆਦਾ ਤੂਫਾਨ ਨਹੀਂਗਾ ਪੇ ਸਾਡੇ ਘਰ ਦਾ ਜਿਹੜਾ ਗੇਟ ਹੈ ਉਹ ਅੱਜ ਰਾਤੀ ਬੰਦ ਕੀਤਾ ਤੇ ਉਹ ਹਵਾ ਦੇ ਪ੍ਰੈਸ਼ਰ ਦੇ ਨਾਲ ਹੀ ਜਿਹੜਾ ਉਹਨੇ ਗੇਟ ਨੂੰ ਤੋੜ ਕੇ ਤੇ ਖੋਲ ਦਿੱਤਾ ਹੈ। ਹਲ ਪਹਿਲਾਂ ਜਿਹੜੀ ਤੇ ਤੁਹਾਡੀ ਮਲਕ ਹੋਏ ਦੇ ਵਿੱਚ ਇੰਨਾ ਤੇ ਆਉਂਦੇ ਹੀ ਜਿੱਥੇ ਜਾਂ ਪਹਿਲਾਂ ਵੇਖਿਆ। ਮੈਂ ਇਹ ਦੂਜਾ ਤੂਫਾਨ ਇਹਨੇ ਜ਼ੋਰਦਾ ਵੇਖਿਆ ਜੇ ਇੱਕ ਵਾਰੀ ਪਹਿਲਾਂ ਸਾਡੇ ਪਿੰਡ ਤੇ ਇਹ ਤੂਫਾਨ ਆਇਆ ਸੀ ਤੁਸੀਂ। ਕਬਰਾਂ ਦੀ ਚਾਰਦਵਾਰੀ ਕਰਨ ਦੇ ਸੀ ਤੇ ਉਦੋਂ ਜਿਹੜਾ ਸੀ ਇਹਨਾਂ ਨੁਕਸਾਨ ਆਇਆ ਉਹ ਤੋਂ ਬਾਅਦ ਇਹ ਅੱਜ ਹੋਇਆ ਜੀ। ਕੀ ਸਰਕਾਰ ਕੋਲ ਕੀ ਮਰਜ਼ੀ ਮਤਲਬ ਸਰਕਾਰ પાસે ਇਹੋ ਮਤ ਕਰਨ ਦੇ ਵੇਖੋ ਜੀ ਜਿਹੜੇ ਕਿਸਾਨ ਹੈ ਉਹ ਤੁਹਾਨੂੰ ਪਤਾ ਗਰੀਬ ਹੁੰਦੇ ਆ। ਤੇ ਮਹਾ ਆਪਣੀ ਰੋਜੀ ਰੋਟੀ ਕਰਦੇ ਆ ਤੇ ਇਹ ਇੰਨਾ ਵੱਡਾ ਜੜਾ ਵਾ ਖਰਚਾ ਇਹਨਾਂ ਕੋ ਉਠਾਇਆ ਨਹੀਂ ਜਾਣਾ ਤੇ ਅਸੀਂ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ ਇਹਨਾਂ ਦੀ ਕੋਈ ਨਾ ਕੋਈ ਜਿਹੜੀ ਆ ਹੈਲਪ ਕਰੇ ਇਹਨਾਂ ਨੂੰ ਕੋਈ ਵਿੱਤੀ ਮਦਦ ਦਿੱਤੀ ਜਾਵੇ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਨੂੰ ਸ਼ੁਰੂ ਕੀਤਾ ਜਾ ਸਕੇ ਬਹੁਤ ਔਖੀ ਆ ਜੀ ਵੇਖੋ ਤੁਹਾਨੂੰ ਤੋਂ ਪਹਿਲਾਂ ਦੱਸਦਾ ਵੀ ਜਿਹੜਾ ਜ਼ਿੰਮੇਵਾਰ ਬੰਦਾ ਆ ਆਪਾਂ ਕੋਈ ਇੱਥੇ ਨਾਰਮਲ ਜ਼ਿੰਮੇਵਾਰ ਨੇ ਕੋਈ ਵੱਡੇ ਜ਼ਿੰਮੇਵਾਰ ਨਹੀਂ ਗਏ ਸਾਡੇ ਪਿੰਡ 'ਚ ਆ ਗਏ ਇਹ ਛੋਟੇ ਛੋਟੇ ਸਾਰੇ ਆ ਕੋਈ 2 4 5 ਕਿੱਲੇ ਵਾਲੇ ਆ ਆਪਾਂ ਇਹ ਇਹਨੇ ਪਾਲੀ ਚੋ ਮਹਾ ਹੀ ਆਪਣਾ ਕਰਕੇ ਤੇ ਰੋਟੀ ਪਾਣੀ ਦਾ ਕੰਮ ਹੀ ਕਰਦੇ ਆ ਜਿਹੜਾ ਕਾਰੋਬਾਰ ਨੂੰ ਖੜਾ ਕਰਨਾ ਉਹ ਬਹੁਤ ਔਖਾ ਆ ਤੇ ਸਰਕਾਰ ਪਾਸੋਂ ਚਾਹਾਂਗੇ ਕੋਈ ਨਾ ਕੋਈ ਇਹਨਾਂ ਦੀ ਜੜੀ ਆ ਕਿਉਂਕਿ ਸਰਕਾਰ ਕੋਲੋਂ ਇਹਨੇ ਜਿਹੜਾ ਫੰਡ ਹੁੰਦੇ ਆ ਇਹਨਾਂ ਕੁਦਰਤੀ ਆਫਤਾਂ ਨਾਲ ਜਿੱਟਣ ਵਾਸਤੇ ਤੇ ਉਹ ਇਹਨਾਂ ਨੂੰ ਕੁਛ ਨਾ ਕੋਈ ਜ਼ਰੂਰ ਵਿੱਚ ਦੇਵੇ ਤੇ ਇਹਨਾਂ ਦੀ ਵਿੱਤੀ ਮਦਦ ਕਰ ਜਿਹੜਾ ਇਹ ਆਪਣਾ ਕੰਮ ਆ ਦੁਬਾਰਾ ਚਾਲੂ ਕਰ ਸਕਣ ਤੇ ਆਪਣਾ ਜੀਵਨ ਬਿਸਰ ਜਿਹੜਾ ਵਧੀਆ ਤਰੀਕੇ ਨਾਲ ਕਰ ਸਕਣ ਕੋਈ ਸਰਕਾਰੀ ਕਰਮਚਾਰੀ ਹੁਣ ਤੱਕ ਕੋਈ ਨਹੀਂ ਜਿਲ੍ਹਾ ਕੰਪਲੈਕਸ ਨਹੀਂ ਅਜੇ ਤੱਕ ਕੋਈ ਸਰਕਾਰੀ ਕਰਮਚਾਰੀ ਨੇ ਪਹੁੰਚਿਆ ਇਹ ਟ੍ਰਾਂਸਫਰਸ ਉਹ ਡਿੱਗਾ ਤੇ ਇਹਦੇ ਵੀ ਆਪਾਂ ਉੱਥੇ ਕੰਪਲੀਟ ਕੀਤੀ ਜੇ ਵੀ ਬਤੀ ਨਾ ਜਿਹੜੀ ਚਾਲੂ ਕੀਤੀ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਜੇ ਲਾਈਟ ਚਾਲੂ ਹੋਊਗੀ ਤਾਂ ਮੇਰੇ ਕੰਮ ਦੇ ਬਹੁਤ ਜ਼ਿਆਦਾ ਹੋਊਗਾ